ਹਿਮਾਚਲ ਦੇ ਵਿੱਚ ਲਗਾਤਾਰ ਗੱਡੀਆਂ ਦੀ ਭੰਨਤੋੜ ਕੀਤੀ ਜਾ ਰਹੀ ਆ, ਚਾਹੇ ਉਹ ਗੱਡੀਆਂ ਬਾਹਰ ਖੜ੍ਹੀਆਂ ਹੋਣ ਜਾਂ ਫਿਰ ਗੱਡੀਆਂ ਕਹਿ ਲਓ ਹੋਟਲ ਦੀ ਪਾਰਕਿੰਗ ਦੇ ਅੰਦਰ ਖੜ੍ਹੀਆਂ ਹੋਣ। ਤੇ ਬਹੁਤ ਸਾਰੇ ਵੀਰ ਇਸ ਚੀਜ਼ ਨੂੰ ਮੰਨਣ ਲਈ ਤਿਆਰ ਹੀ ਨਹੀਂ ਹੈਗੇ ਕਿ ਨਹੀਂ, ਇੱਦਾਂ ਨਹੀਂ ਹੋ ਰਿਹਾ, ਵੀ ਅਸੀਂ ਤਾਂ ਭਾਈ ਹਿਮਾਚਲ ਜਾਵਾਂਗੇ ਘੁੰਮਣ ਦੇ ਲਈ। ਅਸੀਂ ਵੀ ਪਲਾਨ ਬਣਾਇਆ ਸੀਗਾ, ਅਸੀਂ ਕੈਂਸਲ ਕਰਤਾ। ਜਦੋਂ ਕੱਲ੍ਹ ਮੇਰਾ ਭਰਾ ਉੱਥੋਂ ਵਾਪਸ ਆਇਆ ਤੇ ਉਹ ਵੀਡੀਓ ਵੀ ਬਣਾ ਕੇ ਲੈ ਕੇ ਆਇਆ ਵਾ, ਕਹਿੰਦਾ ਵੀ ਭੈਣੇ ਦੇਖ ਉੱਥੇ ਗੱਡੀਆਂ ਦੀ ਕਿੱਦਾਂ ਭੰਨ ਤੋੜ ਹੋ ਰਹੀ ਹੈ। ਤੇ ਉਹਨੇ ਗੱਡੀਆਂ ਦੀ ਫੋਟੋ ਦਿਖਾਈਆਂ, ਗੱਡੀਆਂ ਦੇ ਬੈਕ ਵਾਲੇ ਸ਼ੀਸ਼ੇ ਜਿਹੜੀਆਂ ਕਿ ਪੰਜਾਬ ਨੰਬਰ, ਰਾਜਸਥਾਨ ਨੰਬਰ ਸੀਗੀਆਂ, ਸਾਰੀਆਂ ਦੇ ਕਿੱਦਾਂ ਫੁੱਟੇ ਹੋਏ ਆ। ਤੇ ਕਹਿੰਦੇ ਫਰੰਟ ਦਾ ਤੇ ਹੋਰ ਵੀ ਗੱਡੀਆਂ ਦੇ ਬਹੁਤ ਵੱਡੇ ਨੁਕਸਾਨ ਕਰ ਰਹੇ ਆ। ਸੋ ਇਸ ਕਰਕੇ ਮੈਂ ਤਾਂ ਭਾਈ ਸਾਰਿਆਂ ਨੂੰ ਕਹਿਣਾ ਚਾਹੂੰਗੀ ਕਿ ਨਾ ਜਾਓ ਵੀਰੋ, ਨਾ ਜਾਓ, ਐਵੇਂ ਨੁਕਸਾਨ ਹੋ ਜਾਊਗਾ। ਜਿੰਨੇ ਪੈਸੇ ਤੁਸੀਂ ਇੱਧਰ ਆਪਣੇ ਲਾਉਣੇ ਆ ਜਾਂ ਘਰੇ ਆਰਾਮ ਨਾਲ ਬਹਿ ਜਾਓ, ਜਿੱਦਾਂ ਕਿ ਇੰਨੀ ਗਰਮੀ ਪੈ ਰਹੀ ਹੈ ਨਾ, ਕੋਈ ਗੱਲ ਨਹੀਂ, ਆਪਾਂ ਟੂਰ ਫੇਰ ਬਣਾ ਲਾਂਗੇ। ਜਾਨ ਤੇ ਸਰੀਰ ਨਾਲ ਤਾਂ ਕੁਛ ਵਧੀਆ ਨਹੀਂ ਹੈਗਾ, ਤੇ ਜਿਹੜੀ ਗੱਡੀ ਦਾ ਨੁਕਸਾਨ ਹੋਊਗਾ ਉਹ ਵੱਖ ਹੈ ਨਾ। ਸੋ ਭਾਈ ਇਸ ਵਾਰ ਕੋਸ਼ਿਸ਼ ਕਰੋ ਕਿ ਅਵੋਇਡ ਹੀ ਕੀਤਾ ਜਾਵੇ, ਹਿਮਾਚਲ ਨਾ ਜਾਓ। ਆਪਾਂ ਬਾਰ-ਬਾਰ ਇੱਦਾਂ ਦੀ ਜਾਣਕਾਰੀ ਸਾਰਿਆਂ ਨਾਲ ਸਾਂਝੀ ਕਰਦੇ ਰਵਾਂਗੇ ਤੇ ਵੀਡੀਓ ਸਾਰਿਆਂ ਨਾਲ ਸਾਂਝੀ ਜ਼ਰੂਰ ਕਰ ਦਿਓ ਜਿਨ੍ਹਾਂ ਦੇ ਮਨ 'ਚ ਹਜੇ ਵੀ ਹੈਗੀ ਹੈ ਇਹ ਚੀਜ਼ ਕਿ ਭਾਈ ਅਸੀਂ ਤਾਂ ਜਾਣਾ ਆ। ਸੋ ਵੀਰੋ, ਇਹ ਕੋਈ ਮਜ਼ਾਕ ਜਾਂ ਕੋਈ ਆਪਾਂ ਐਵੇਂ ਫੇਕ ਵੀਡੀਓ ਨਹੀਂ ਹੈਗਾ, ਇਹ ਸੱਚ ਵੀਡੀਓ ਹੈ ਔਰ ਮੇਰੇ ਭਰਾ ਦੇ ਦੁਆਰਾ ਬਣਾਇਆ ਗਿਆ ਵੀਡੀਓ ਆ, ਜਿਹੜਾ ਕਿ ਮਨਾਲੀ ਟੂਰ ਲੈ ਕੇ ਗਿਆ ਹੋਇਆ ਸੀ, ਵਾਪਸ ਆਇਆ ਵਾ। ਉਹਨਾਂ ਦੀ ਵੀ ਗੱਡੀ ਭੰਨ ਦੇਣੀ ਸੀਗੀ, ਲਾਲਾ ਬਸ ਵੀ ਥੋੜ੍ਹੀ ਜਿਹੀ ਜਿੱਦਾਂ ਕਹਿ ਕੁਹਾ ਕੇ ਬਚ ਗਏ ਤੇ ਆ ਗਏ।